ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਬਤਾਲਾ ਦੇ ਸਮੁੱਚੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅਤੇ ਵਿਸ਼ੇਸ਼ ਕਰਕੇ ਬਾਬਾ ਪੱਲਾ ਸਪੋਰਟਸ ਕਲੱਬ ਦੇ ਸਾਰੇ ਜਿਹੜੇ ਪਲੇਅਰ ਆ ਅਤੇ ਕਲੱਬ ਦੇ ਅਹੁਦੇਦਾਰ ਅ, ਸਰਦਾਰ ਬਲਵਿੰਦਰ ਸਿੰਘ, ਗੁਰਪ੍ਰੀਤ ਸਿੰਘ ਹੋਣੀ, ਸਮੁੱਚੀ ਟੀਮ ਅਤੇ ਗ੍ਰਾਮ ਪੰਚਾਇਤ ਬੁਤਾਲਾ ਦੀ ਸਰਪ੍ਰਸਤੀ ਅਗਵਾਈ ਹੇਠ ਸਾ ਧਰਤੀ ਭਈ ਹਰਿਆਵਲੀ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਦਾ ਮਕਸਦ ਕੇਵਲ ਇੰਨਾ ਹੀ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜੋ ਮਹਾਨ ਗੁਰੂ ਉਪਦੇਸ਼ ਗੁਰੂ ਸਾਹਿਬ ਦੇ ਕੇ ਗਏ, ਉਸ ਨੂੰ ਕਮਾਉਣ ਦਾ ਯਤਨ ਯਤਨ ਵੱਲ ਇਹ ਪਹਿਲਾ ਕਦਮ ਹੈ। ਤੇ ਇਸ ਤਹਿਤ ਅਸੀਂ ਆਪਣੀ ਨਗਰ ਦੀ ਸਾਫ਼ ਸਫਾਈ ਕਰ ਰਹੇ ਕੀਤੀ ਜਾ ਰਹੀ ਹੈ। ਬੱਚਿਆਂ ਨੂੰ ਨਾਲ ਲਿਆ, ਨਾਲ ਗ੍ਰਾਮ ਪੰਚਾਇਤ ਬੁਤਾਲਾ ਦੇ ਮੈਂਬਰ ਸਾਹਿਬਾਨ ਆ, ਸਾਬਕਾ ਜਿੰਨੇ ਮੁਲਾਜ਼ਮ ਨੇ, ਕੋਈ ਸੂਬੇਦਾਰ ਆ, ਹੈਡਮਾਸਟਰ ਸਾਹਿਬ ਆ, ਸਾਰੇ ਰਲ ਮਿਲ ਕੇ ਇਹ ਪਿੰਡ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਅਸੀਂ ਰੁੱਝੇ ਹੋਏ ਹਾਂ। ਔਰ ਗ੍ਰਾਮ ਪੰਚਾਇਤ ਬੁਤਾਲਾ ਦੇ ਸਮੂਹ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਘਰ ਘਰ ਡਸਟਬਿਨ ਪਹੁੰਚਾ ਦਿੱਤੇ ਗਏ ਆ। ਕਿਸੇ ਨੇ ਵੀ ਕੋਈ ਵੀ ਲਿਫਾਫਾ, ਭਾਵੇਂ ਇੱਕ ਟੌਫੀ ਦਾ, ਚਾਕਲੇਟ ਦਾ ਹੀ ਹੋਵੇ, ਉਹ ਵੀ ਕਿਸੇ ਨੇ ਗਲੀ ਦੇ ਵਿੱਚ ਨਹੀਂ ਸੁੱਟਣਾ। ਜੇ ਇਹ ਸੁੱਟੋਗੇ ਤੇ ਸਮਝੋ ਤੁਸੀਂ ਇਤਿਹਾਸਕ ਨਗਰੀ ਦੇ ਜਿਹੜੀ ਆ ਇਤਿਹਾਸਕ ਮਹੱਤਤਾ, ਉਹਨੂੰ ਠੇਸ ਪਹੁੰਚਾ ਰਹੇ ਹੋਵੋਗੇ। ਉਹ ਤੁਸੀਂ ਇਤਿਹਾਸਕ ਨਗਰੀ ਨੂੰ, ਗੁਰੂ ਦੀ ਨਗਰੀ ਇਸ ਬਤਾਲੇ ਨੂੰ ਜਾਣ ਕਰਕੇ ਇਸ ਕਾਰਜ ਦੇ ਵਿੱਚ ਆਪਣਾ ਸਹਿਯੋਗ ਦੇਣਾ ਆ। ਬਾਕੀ ਨਾਲ ਦੀ ਨਾਲ ਤੁਹਾਨੂੰ ਸਾਰਾ ਅਸੀਂ ਦੱਸੀ ਚੱਲਾਂਗੇ। ਇਹ ਵਿਸ਼ੇਸ਼ ਮੁਹਿੰਮ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਆ, ਆ ਕੇ ਉਹਨਾਂ ਨਗਰ ਦੀਆਂ ਸੰਗਤਾਂ ਨੂੰ ਤਾਰਿਆ। ਇਸ ਕਰਕੇ ਇਸ ਨਗਰ ਦੀ ਮਹੱਤਤਾ, ਇਹ ਨਗਰ ਇਲਾਕੇ ਦੇ ਪਿੰਡਾਂ ਵਾਸਤੇ, ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡਾਂ ਵਾਸਤੇ ਚਾਨਣ ਮਨਾਰਾ ਬਣਨਾ ਚਾਹੀਦਾ ਔਰ ਇਸ ਨੂੰ ਬਣਾਉਣ ਵਾਸਤੇ ਅਸੀਂ ਦਿਨ ਰਾਤ ਇੱਕ ਕਰਕੇ ਲੱਗੇ ਰਹਾਂਗੇ। ਕਿਰਪਾ ਗੁਰੂ ਸਾਹਿਬ ਨੇ ਕਰਨੀ ਆ, ਸਹਿਯੋਗ ਸੰਗਤ ਨੇ ਦੇਣਾ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।